ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਦਰਮਿਆਨ ਹੋਇਆ ਚੱਲੇ ਇੱਟਾਂ ਰੋੜੇ, ਸੀਸੀਟੀਵੀ ਆਈ ਸਾਹਮਣੇ, ਇੱਕ ਵਿਅਕਤੀ ਜ਼ਖਮੀ, ਪੁਲਿਸ ਕਰ ਰਹੀ ਜਾਂਚ। ਮਾਮਲਾ ਗੁਰਦਾਸਪੁਰ ਪੁਲਿਸ ਅਧੀਨ ਪੈਂਦੇ ਥਾਣਾ ਧਾਰੀਵਾਲ ਦੇ ਕਸਬਾ ਧਾਰੀਵਾਲ ਤੋਂ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਮੁਨੀਸ਼ ਕੁਮਾਰ ਸਾਡੇ ਵਾਸੀ ਰੰਜੀਵ ਕਲੋਨੀ ਨੇ ਦੱਸਿਆ ਕਿ ਉਹਨਾਂ ਦੇ ਗੁਆਂਢ ਸ਼ੰਭੂ ਨਾਮ ਦਾ ਲੜਕਾ ਰਹਿੰਦਾ ਹੈ। ਕੁਝ ਮਹੀਨੇ ਪਹਿਲਾਂ ਇਸ ਕੋਲ ਵੈਪਨ ਸੀ, ਜਿਸ ਦੀ ਸੂਚਨਾ ਅਸੀਂ ਪੁਲਿਸ ਨੂੰ ਦਿੱਤੀ ਸੀ ਅਤੇ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਕੇ ਵੈਪਨ ਵੀ ਬਰਾਮਦ ਕੀਤਾ ਸੀ। ਇਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਸੀ। ਅਸੀਂ ਆਪਣਾ ਫਰਜ਼ ਨਿਭਾਇਆ ਸੀ, ਪਰ ਹੁਣ ਇਹ ਜ਼ਮਾਨਤੀ ਬਾਹਰ ਆਏ ਹਨ ਅਤੇ ਰੰਜਿਸ਼ ਕਰਦੇ ਹੋਏ ਇਸ ਨੇ ਅਤੇ ਇਸ ਦੇ ਪਰਿਵਾਰ ਨੇ ਸਾਡੇ ਘਰ ਵਿੱਚ ਰਾਤ ਸਮੇਂ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ। ਜਦ ਅਸੀਂ ਇਹਨਾਂ ਨੂੰ ਰੋਕਿਆ ਤਾਂ ਇਸ ਨੇ ਮੇਰੇ ਭਰਾ ਦੇ ਦਾਤਰ ਮਾਰ ਦਿੱਤਾ ਅਤੇ ਜ਼ਖਮੀ ਕਰ ਦਿੱਤਾ, ਜਿਸ ਦੀ ਸਾਡੇ ਕੋਲ ਸੀਸੀਟੀਵੀ ਵੀਡੀਓ ਵੀ ਹੈ, ਜਿਸ ਦੀ ਸੂਚਨਾ ਅਸੀਂ ਧਾਰੀਵਾਲ ਪੁਲਿਸ ਨੂੰ ਦੇ ਦਿੱਤੀ। ਜਦ ਦੂਸਰੀ ਧਿਰ ਸ਼ੰਭੂ ਦੀ ਭੈਣ ਪਰਮਜੀਤ ਕੌਰ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ, ਇਹ ਸਾਡੇ ਨਾਲ ਰੰਜਿਸ਼ ਰੱਖਦੇ ਹਨ ਅਤੇ ਪਹਿਲਾਂ ਵੀ ਮੇਰੇ ਭਰਾ ਨੂੰ ਨਜਾਇਜ਼ ਵੈਪਨ ਦੇ ਕੇਸ ਵਿੱਚ ਨਜਾਇਜ਼ ਫਸਾਇਆ ਸੀ ਅਤੇ ਹੁਣ ਫਿਰ ਇਹ ਸਾਡੇ ਨਾਲ ਝਗੜਾ ਕਰਦੇ ਹਨ। ਜਦ ਇਸ ਸੰਬੰਧੀ ਥਾਣਾ ਧਾਰੀਵਾਲ ਐਸਐਚਓ ਸਰਬਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਦੋਨਾਂ ਧਿਰਾਂ ਦੇ ਲੋਕਾਂ ਦੇ ਸੱਟ ਲੱਗੀ ਹੈ, ਮੈਡੀਕਲ ਰਿਪੋਰਟ ਆਉਣ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। GBC update ਦੇ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।
ਸਰ ਜੀ, ਸੰਭੂ ਨਾਮ ਦਾ ਮੁੰਡਾ ਜੀ, ਠੀਕ ਹੈ ਜੀ, ਇੱਥੇ ਸਾਡੇ ਗੁਆਂਢੀ ਰਹਿੰਦਾ ਹੈ। ਤੇ ਕੁਝ ਦੇਰ ਪਹਿਲੇ ਇਹਦੇ ਕੋਲ ਨਜਾਇਜ਼ ਵੈਪਨ ਸੀ ਤੇ ਉਹ ਲੁੱਟਾਂ ਖੋਹਾਂ ਕਰਦਾ ਸੀ ਤੇ ਨਜਾਇਜ਼ ਕਿਸੇ ਦੇ ਨਾਲ ਵੀ ਕਰ ਦਿੰਦਾ ਸੀ, ਠੀਕ ਹੈ ਜੀ। ਤੇ ਇਹ ਅਸੀਂ ਪੰਜਾਬ ਪੁਲਿਸ ਨੂੰ ਸੂਚਨਾ ਦਿੱਤੇ ਸੀ ਕਿ ਇਹਨਾਂ ਕੋਲ ਨਜਾਇਜ਼ ਅਸਲੇ ਨੇ, ਵੈਪਨ ਨੇ ਤੇ ਇਹਨਾਂ ਨੂੰ ਕਾਬੂ ਕਰੋ, ਕਿਉਂਕਿ ਇਹ ਨਜਾਇਜ਼ ਕਿਸੇ ਨੂੰ ਵੀ ਕਰ ਸਕਦੇ ਆ। ਸ਼ਰਾਬ ਪੀ ਕੇ ਬਹੁਤ ਹੀ ਜ਼ਿਆਦਾ ਮਤਲਬ ਕਿ ਹੁੜਦੰਗ ਮਚਾਉਂਦੇ ਆ, ਠੀਕ ਹੈ ਜੀ। ਤੇ ਇਸੀ ਗੱਲੋਂ ਅਸੀਂ ਸੂਚਨਾ ਦਿੱਤਾ ਸੀ ਪੰਜਾਬ ਪੁਲਿਸ ਨੂੰ। ਪੰਜਾਬ ਪੁਲਿਸ ਨੇ ਫੜ ਕੇ ਤੇ ਇਹਨਾਂ ਦੇ ਪਰਚਾ ਵੀ ਦਿੱਤਾ ਸੀ ਤੇ ਕੁਝ ਸਮਾਂ ਦੋ ਢਾਈ ਮਹੀਨੇ ਦੇ ਬਾਅਦ ਇਹਨਾਂ ਦੇ ਜ਼ਮਾਨਤੀ ਬਾਹਰ ਆਏ ਆ ਤੇ ਇਹ ਸਾਨੂੰ ਉਸੇ ਗੱਲ ਤੋਂ ਰੰਜਿਸ਼ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਵੈਪਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਆ, ਅਸੀਂ ਜੇਲ੍ਹ ਵੇਖ ਆਏ ਆ ਤੇ ਅਸੀਂ ਦੁਬਾਰਾ ਫਿਰ ਜੇਲ੍ਹ ਜਾਵਾਂਗੇ, ਤੁਹਾਨੂੰ ਮਾਰ ਕੇ ਜਾਣਾ ਵਾ, ਠੀਕ ਹੈ ਜੀ। ਇਹ ਸਾਡੇ ਘਰ ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤੇ ਹਮਲਾ ਕੀਤੇ ਆ। ਆ ਸਾਰੇ ਜਿੰਨੇ ਵੀ ਕੰਧ 'ਚ ਇੱਟ ਉੱਟ ਰੋੜੇ ਆ, ਸਾਰੇ ਕੁਛ ਸਾਡੇ ਕੈਮਰੇ 'ਚ ਰਿਕਾਰਡਿੰਗ ਆ ਜੀ। ਤੇ ਸਾਡੇ ਘਰ ਚੱਲ ਕੇ ਇਹਨਾਂ ਨੇ ਹਮਲਾ ਕੀਤੇ ਆ, ਸਾਡੇ ਭਰਾ ਨੂੰ ਸੱਟ ਲਾਏ ਆ, ਇੱਕ ਛੋਟੇ ਭਰਾ ਨੂੰ ਸੱਟ ਲਾਏ ਆ, ਉਹਨਾਂ ਦੇ ਟਾਂਕੇ ਟੁੰਕੇ ਲੱਗੇ ਆ, ਦਾਤਰ ਮਾਰਿਆ ਸੀ ਇਹਨਾਂ ਨੇ। ਤੇ ਸਾਨੂੰ ਸਾਡੇ ਘਰ ਜਨਾਨੀਆਂ ਨੇ, ਇੱਕ ਦੀ ਡਿਲੀਵਰੀ ਕਿਸਮ ਵਾਲੀ ਆ, ਦੂਜੇ ਦੀ ਜਿਹੜੀ ਵੱਡੀ ਆਪਰੇਸ਼ਨ ਨਾਲ ਗੁੜੀਆ ਹੋਈ ਆ, ਇਹ ਅੰਦਰ ਤੱਕ ਵੜਨ ਚੱਲਿਆ ਸੀ। ਜੇ ਅਸੀਂ ਨਾ ਮਾੜਾ ਮੋਟਾ ਦਰਵਾਜ਼ਾ ਬੰਦ ਕਰੀਏ ਤੇ ਸਾਡੇ ਕੋਲ ਤੇ ਫਿਰ ਤੇ ਕੋਈ ਗੁੰਜਾਇਸ਼ ਨਹੀਂ, ਇਹਨਾਂ ਨੇ ਮਾਰ ਦੇਣਾ ਸੀ ਸਾਡੇ ਬੱਚਿਆਂ ਨੂੰ, ਜਿਸ ਤਰ੍ਹਾਂ ਅੰਨੇ ਵਾਂਗੂ ਪੱਥਰ ਚਲਾ ਰਹੇ ਸੀ ਰਾਤੀ। ਤੇ ਅਸੀਂ ਪੰਜਾਬ ਪੁਲਿਸ ਨੂੰ ਰਾਤੀ ਫੋਨ ਕੀਤੇ ਸੀ ਥਾਣੇ ਵਿੱਚ ਤੇ ਫਿਰ ਮੌਕੇ ਤੇ ਆਈ ਹੈ ਪੰਜਾਬ ਪੁਲਿਸ ਤੇ ਉਹਨਾਂ ਨੇ ਦਬਕੇ ਦੁਬਕੇ ਮਾਰ ਕੇ ਗਿਆ ਇਹ ਉਹਨਾਂ ਨੂੰ। ਤੇ ਹਲੇ ਫਿਰ ਜਿਹੜੇ ਆ ਇਹ ਰੰਜਿਸ਼ ਰੱਖਦੇ ਪਏ ਆ, ਖੁੰਦਕ ਕਹਿੰਦੇ ਪਏ ਕਿ ਤੁਸੀਂ ਜਿੱਥੇ ਬਾਹਰ ਵੀ ਲੱਭੋਗੇ ਤੁਹਾਨੂੰ ਮਾਰ ਦੇਣਾ ਜੀ, ਠੀਕ ਆ। ਬਸ ਇਦਾਂ ਦੇ ਧਮਕੀਆਂ ਦੇ ਰਹੇ ਆ ਤੇ ਰਾਤੀ ਸਰੇਆਮ ਇੱਟ ਰੋੜੇ ਚਲਾਏ ਆ ਤੇ ਸਾਡੇ ਜਾਨ ਦਾ ਖਤਰਾ ਵਾ, ਸਾਨੂੰ ਇਨਸਾਫ ਦਿੱਤਾ ਜਾਵੇ।
ਕਿੰਨੇ ਜਾਣੇ ਸੀ ਇਹ ਲੋਕ, ਕੀ ਕੀ ਨਾਮ ਉਹਨਾਂ ਦੇ?
ਇਹ ਜੀ ਇੱਕ ਮੁੰਡਾ ਹੈਗਾ ਸੰਭੂ, ਉਹਦਾ ਭਰਾ ਵਾ ਵੱਡਾ ਨਿਰੰਜਨ, ਉਹ ਚਿੱਟਾ ਲਾਉਂਦਾ ਜੀ, ਠੀਕ ਹੈ ਜੀ, ਟੀਕਾ ਵੀ ਲਾਉਂਦਾ ਹੈ ਤੇ ਚੋਰੀਆਂ ਵੀ ਕਰਦਾ ਹੈ।
ਤੇ ਉਹਦੀ ਮਾਂ ਵਾ ਤੇ ਇੱਕ ਉਹਦੀ ਵੱਡੀ ਭਾਬੀ ਆ, ਉਹਦੀ ਦੋ ਭੈਣ ਨੇ, ਸਾਰੇ ਮਿਲ ਕੇ ਇੱਟ ਰੋੜੇ ਚਲਾਏ ਆ। ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਇੱਟ ਰੋੜੇ ਦੇ ਪੂਰਾ ਢੇਰ ਲਾਏ ਆ ਤੇ ਦੋ ਤਿੰਨ ਜਣੇ ਲਿਆ ਕੇ ਫੜਾਉਂਦੇ ਸੀ ਤੇ ਦੋ ਤਿੰਨ ਜਣੇ ਚਲਾਉਂਦੇ ਸੀ ਜੀ।
ਥਾਣੇ ਕੰਪਲੇਨ ਦੇ
ਥਾਣੇ ਕੰਪਲੇਨ ਅਸੀਂ ਰਾਤੀ ਦਿੱਤੀ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਹੀ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹੜਾ ਪਿਸਤੌਲ ਤੁਸੀਂ ਇਹਨਾਂ ਦਾ ਨਾਲ ਹੈ, ਉਹ ਉਹਨਾਂ ਕੋਲ ਫੜਿਆ ਗਿਆ ਸੀ ਪਿਸਤੌਲ?
ਹਾਂਜੀ, ਉਹਨਾਂ ਕੋਲ ਮੌਕੇ ਤੇ ਫੜਿਆ ਗਿਆ ਸੀ ਸਮਾਨ ਪੰਜਾਬ ਪੁਲਿਸ ਦੇ ਵੱਲੋਂ।
ਉਸੇ ਉਸ ਰੰਜਿਸ਼ ਦਾ ਕੀ ਤੁਹਾਡੇ ਨਾਲ?
ਹਾਂਜੀ, ਉਸ ਖੁੰਦਕ ਕੱਢਦੇ ਪਏ ਆ ਜੀ।
हाँ, सवेरे सवेरे आके छापा मारा पुलिस।
इस मेरे भाई थे शंभू, मेरी बहन गंगा, मेरी मम्मी, मैं क्या नाम है पुरानी आई हूँ, अभी एक दिन दो दिन पहले से आई हूँ।
हाँ।
इतने नाजायज लड़े हमारे साथ, हम आ रहे थे सड़क से, इसने मौका का फायदा चुका, रात का टाइम हमको मारे सबको। पहले भी हमारे घर में आके हमारी बहन को मारे, पहले भी हमारे भाई को नाजायज फंसाया है, बंदूक केस में नाजायज फंसाया है।
रिपोर्ट लिखा पहले भी।
इनके पास खुद ही हमारे भाई को फंसा रहे, हर एक टाइम लड़ने के लिए आगे आते हैं। देखे घर में कोई है ही नहीं, हमला कर हमारे हमको बाल खिंच खिंच के मारे, दोनों बहन को गर्दन में मेरे ईटा मारे। मेरे छोटे छोटे बच्चे थे, बच्चे को ईटा चलाए, नहर के उस पार फेंक दिए ग्रिल के लागे में जो।
किसका नाम था जिससे आप लगे?
उसके एक का नाम रजनीश ने, उसने ईटा मारे, मेरे भाई का सिर फाड़ दिया। चार भाई थे उन्होंने, गणेश, रजनीश, छोटी और मनीष और उसके जवाई आए हुए हैं, वो भी मारे हैं।
चोट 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 किससे लगी?
चोट उस चारों भाई ने पकड़ के मारे। रजनीश शंभू को लगी है, मेरी गंगा को लगी है, वो दाखिल है अस्पताल में।
किसको लगी है चोट? कहाँ है? क्या मांग क्या करते हो?
मांग यही करते सकते सब कार्रवाई करे उससे।
ਪੱਚੀ ਛੱਬੀ ਦੀ ਦਰਮਿ- ਦਰਮਿਆਨੀ ਰਾਤ 'ਚ ਸ਼ੰਭੂ ਤੇ ਮਨੀਸ਼ ਨਾਂ ਦੇ ਦੋ ਧੜੇ, ਉਹਨਾਂ ਦੀ ਆਪਸ 'ਚ ਰਜੀਵ ਕਲੋਨੀ 'ਚ ਲੜਾਈ ਹੋਈ ਹੈ। ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ। ਇਹਨਾਂ ਦੇ ਦੋਵੇਂ ਪਾਰਟੀਆਂ ਜਿਹੜੀਆਂ ਉਹ ਜ਼ਖਮੀ ਹੋਈਆਂ ਆ ਔਰ ਇੱਕ ਸਿਵਲ ਹਸਪਤਾਲ ਇੱਥੇ ਦਾਖਲ ਆ, ਇੱਕ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਆ। ਦੋਨਾਂ ਦਾ ਜੋ ਵੀ ਕਾਰਵਾਈ, ਅਜੇ ਤੱਕ ਸਾਨੂੰ ਕੋਈ ਐਮ ਐਲ ਆਰ ਰਿਸੀਵ ਨਹੀਂ ਹੋਈ। ਐਮ ਐਲ ਆਰਜ਼ ਆਉਣਗੀਆਂ, ਉਹਦੇ ਮੁਤਾਬਕ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਲੇਕਿਨ ਫਿਰ ਵੀ ਇਹਨਾਂ ਦੋਨਾਂ ਪਾਰਟੀਆਂ ਨੂੰ ਏਐਸਆਈ ਕੁਲਵਿੰਦਰ ਸਿੰਘ ਜਿਹੜੇ ਆ ਉਹ ਡੀਲ ਕਰ ਰਹੇ ਨੇ ਔਰ ਕੀ ਉਹਦਾ ਸਿੱਟਾ ਕੱਢਦੇ ਨੇ, ਕਿਹਦਾ ਕਸੂਰ ਆ, ਕਿਹਦਾ ਨਹੀਂ ਕਸੂਰ, ਇਹ ਕੱਲ੍ਹ ਨੂੰ ਦੋਨਾਂ ਪਾਰਟੀਆਂ ਦੀ ਦਰਿਆਫਤ ਦੌਰਾਨ ਹੀ ਸਮ ਪਤਾ ਲੱਗੂਗਾ। ਬਾਕੀ ਜਿਹੜਾ ਦੋਸ਼ੀ ਪਾਰਟੀ ਜੋ ਵੀ ਹੋਊਗੀ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।